ਅੱਜ ਤੁਹਾਨੂੰ ਅਸੀਂ ਦੱਸਾਂਗੇ, ਇੱਕ ਅਜਿਹੇ ਪ੍ਰੋਟੀਨ ਵਾਲੇ ਲੱਡੂ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਇੱਕ ਅ, ਜੋ ਕਿ ਵੀਡੀਓ ਸਾਹਮਣੇ ਆਈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਪ੍ਰੋਟੀਨ ਵਾਲੇ ਲੱਡੂ ਖਾਣ ਦੇ ਨਾਲ ਤੁਹਾਡੀ ਸਕਿਨ ਵੀ ਅ, ਜੋ ਕਿ ਵਧੀਆ ਹੋਵੇਗੀ, ਚਮਕਦਾਰ ਹੋਵੇਗੀ ਤੇ ਨਾਲ ਹੀ ਤੁਹਾਡੇ ਵਾਲਾਂ ਦੇ ਲਈ ਵੀ ਬੇਹੱਦ ਫਾਇਦੇਮੰਦ ਹੋਵੇਗੀ। ਉਹ ਕਿਹੜੇ ਲੱਡੂ ਨੇ ਜੋ ਕਿ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਉਹ ਤਿਆਰ ਹੋ ਜਾਂਦੇ ਨੇ? ਦੱਸ ਦਈਏ ਕਿ ਠੰਡ ਦੇ ਮੌਸਮ ਦੇ ਵਿੱਚ ਲੋਕਾਂ ਦੀ ਡਾਈਟ ਜ਼ਿਆਦਾ ਹੈਲਦੀ ਹੋ ਜਾਂਦੀ ਹੈ, ਕਿਉਂਕਿ ਡਾਈਟ ਦੇ ਵਿੱਚ ਡਰਾਈ ਫਰੂਟ, ਹਰੀਆਂ ਸਬਜ਼ੀਆਂ ਸਣੇ ਹੋਰ ਹੈਲਦੀ ਚੀਜ਼ਾਂ ਸ਼ਾਮਿਲ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਸੇਵਨ ਦੇ ਨਾਲ ਸਰੀਰ ਨੂੰ ਗਰਮੀ ਅਤੇ ਊਰਜਾ ਪ੍ਰਦਾਨ ਹੁੰਦੀ ਹੈ। ਸਰਦੀਆਂ ਦੇ ਵਿੱਚ ਅਕਸਰ ਅ, ਸਰੀਰ ਨੂੰ ਗਰਮ ਰੱਖਣ ਅਤੇ ਇਮਿਊਨਿਟੀ ਨੂੰ ਮਜ਼ਬੂਤ ਬਣਾਉਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਡਰਾਈ ਫਰੂਟਸ ਲੱਡੂ ਬਣਾ ਕੇ ਖਾਏ ਜਾਂਦੇ ਨੇ। ਪਰ ਕੀ ਤੁਸੀਂ ਕ- ਕਿਸੇ ਅਜਿਹੇ ਲੱਡੂ ਦੀ ਰੈਸਪੀ ਜਾਣਦੇ ਹੋ ਜੋ ਨਾ ਸਿਰਫ ਬਦਲਦੇ ਮੌਸਮ ਦੇ ਵਿੱਚ ਤੁਹਾਡੇ ਚਮੜੀ ਨੂੰ ਨਿਖਾਰ ਦੇਵੇਗਾ, ਬਲਕਿ ਝੜਦੇ ਵਾਲਾਂ ਦੀ ਸਮੱਸਿਆ ਨੂੰ ਵੀ ਜੜ ਤੋਂ ਦੂਰ ਕਰਕੇ ਸੰਘਣੇ ਵਾਲਾਂ ਦਾ ਸੁਪਨਾ ਵੀ ਪੂਰਾ ਕਰ ਸਕੇਗਾ?